ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਵਿੰਦਰਵੀਰ ਸਿੰਘ ਪੰਧੇਰ ਪ੍ਰੋਗਰਾਮ Bolda Punjab 'ਚ ਤੁਹਾਡਾ ਸਵਾਗਤ ਕਰਦਾ। ਮੇਰੇ ਨਾਲ ਨੇ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ। ਗੁਰਮੁਖ ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਅਕਸਰ ਦੇਖਿਆ ਜਾਂਦਾ ਹੈ ਕਿ ਫਰੋਡ ਦੇ ਮਾਮਲੇ ਸਾਹਮਣੇ ਆਉਂਦੇ ਨੇ, ਲੋਕਾਂ ਨਾਲ ਠੱਗੀਆਂ ਹੁੰਦੀਆਂ ਨੇ, ਵੱਡੇ ਪੱਧਰ ਉੱਤੇ ਅਕਾਊਂਟ 'ਚੋਂ ਹੀ ਪੈਸੇ ਕੱਟੇ ਜਾਂਦੇ ਨੇ। ਡਿਜੀਟਲ ਫਰੋਡ ਕਹੀਏ ਜਾਂ ਹੁਣ ਤਾਂ ਡਿਜ਼ੀਟਲ ਅਰੈਸਟ ਵੀ ਚੱਲ ਚੁੱਕਿਆ ਹੈ ਕਿ ਜਿਸ ਨਾਲ ਤੁਹਾਨੂੰ ਕੈਮਰੇ ਦੇ ਸਾਹਮਣੇ ਬਿਠਾ ਲਿਆ ਜਾਂਦਾ, ਫਿਰ ਕਿਹਾ ਜਾਂਦਾ ਆਹ ਵੀ ਅਕਾਊਂਟ ਖਾਲੀ ਕਰੋ, ਆਹ ਵੀ ਅਕਾਊਂਟ ਖਾਲੀ ਕਰੋ, ਇਹ ਸਾਰੇ ਪੈਸੇ ਟ੍ਰਾਂਸਫਰ ਕਰ ਦਿਓ। ਆਮ ਲੋਕ ਹੈ ਜਿੱਥੇ ਤੱਕ ਕਿ ਫਰੋਡ ਦੇ ਸ਼ਿਕਾਰ ਹੁੰਦੇ ਨੇ, ਉਹ ਤਾਂ ਗੱਲ ਚਲੋ ਸਹੀ ਹੈ, ਵੱਖਰੀ ਹੈ ਇੱਕ, ਕਿਉਂਕਿ ਆਮ ਭੋਲੇ ਭਾਲੇ ਲੋਕ ਫਰੋਡ ਦਾ ਸ਼ਿਕਾਰ ਹੋ ਜਾਂਦੇ ਨੇ। ਪਰ ਜਦੋਂ ਇੱਕ ਆਈਜੀ, ਸਾਬਕਾ ਆਈਜੀ ਫਰੋਡ ਦਾ ਸ਼ਿਕਾਰ ਹੋ ਜਾਵੇ ਤਾਂ ਸਵਾਲ ਪ੍ਰਸ਼ਾਸਨ ਤੇ ਵੀ ਉੱਠਦੇ ਨੇ ਤੇ ਸਰਕਾਰ ਤੇ ਵੀ ਉੱਠਦੇ ਨੇ। ਇੱਕ ਮਾਮਲਾ ਸਾਹਮਣੇ ਆਇਆ ਬੀਤੇ ਦਿਨੀ ਪਟਿਆਲਾ ਤੋਂ, ਜਿੱਥੇ ਕਿ ਇੱਕ ਸਾਬਕਾ ਆਈਜੀ ਅਮਰ ਸਿੰਘ ਚਾਹਲ ਨੇ ਖੁਦ ਨੂੰ ਗੋਲੀ ਮਾਰ ਲਈ। ਮਾਮਲਾ ਦੱਸਿਆ ਜਾ ਰਿਹਾ ਕਿ ਉਹਨਾਂ ਨਾਲ ਫਰੋਡ ਹੋਇਆ ਸੀ। ਫਰੋਡ ਕਿਹਨੇ ਕੀਤਾ, ਕੀ ਫਰੋਡ ਕੀਤਾ, ਕਿੰਨੇ ਪੈਸਿਆਂ ਦਾ ਫਰੋਡ ਹੈ ਤੇ ਕਰੋੜਾਂ ਦਾ ਜਿਹੜਾ ਕਿ ਫਰੋਡ ਦੱਸਿਆ ਜਾ ਰਿਹਾ ਹੈ। ਇਸ ਵਿੱਚ ਪੁਲਿਸ ਪ੍ਰਸ਼ਾਸਨ ਕੀ ਕਰ ਰਹੀ ਹੈ? ਫਰੋਡ ਕਰਨ ਵਾਲੇ ਫੜੇ ਗਏ ਨੇ। ਹਾਲਾਂਕਿ ਉਹ ਜਿਹੜੇ ਆਈਜੀ ਨੇ, ਸਾਬਕਾ ਆਈਜੀ ਨੇ, ਉਹ ਹਸਪਤਾਲ ਵਿੱਚ ਜੇਰੇ ਇਲਾਜ ਨੇ, ਤਾਂ ਫਿਲਹਾਲ ਉਹਨਾਂ ਦੀ ਜਿਹੜੀ ਕਿ ਸਥਿਤੀ ਹੈ ਉਹ ਨਾਜ਼ੁਕ ਬਣੀ ਹੋਈ ਹੈ। ਇਸ ਸਾਰੇ ਮਾਮਲੇ ਵਿੱਚ ਸਰਕਾਰ ਕੀ ਕਰ ਰਹੀ ਹੈ, ਪ੍ਰਸ਼ਾਸਨ ਕੀ ਕਰ ਰਹੀ ਹੈ, ਇਸ ਬਾਰੇ ਜਾਣਕਾਰੀ ਲੈਂਦੇ ਆ। ਮੇਰੇ ਨਾਲ ਨੇ ਗੁਰਮੁਖ ਸਿੰਘ ਰੁਪਾਣਾ ਜੀ। ਰੁਪਾਣਾ ਜੀ, ਤੁਸੀਂ ਇਹ ਦੱਸੋ ਕਿ ਹੁਣ ਜੋ ਵੀ ਇਹ ਘਟਨਾਕ੍ਰਮ ਹੋਇਆ, ਅੱਗੇ ਪ੍ਰਸ਼ਾਸਨ ਜਾਂ ਸਰਕਾਰ ਇਸ ਵਿੱਚ ਕੀ ਕਰ ਰਹੀ ਹੈ, ਕਿੱਥੋਂ ਤੱਕ ਰੋਕਣ 'ਚ ਇਸ ਸਿਸਟਮ ਨੂੰ ਕਾਮਯਾਬ ਸਰਕਾਰ ਹੋ ਰਹੀ ਹੈ?
ਦੇਖੋ ਅਮਰ, ਆਪਣੇ ਪੰਧੇਰ ਸਾਹਿਬ, ਗੱਲ ਇਹ ਹੈ ਵੀ ਜਿਹੜਾ ਸਾਬਕਾ ਆਈਜੀ ਵਾਲਾ ਮਾਮਲਾ ਪਟਿਆਲੇ ਵਾਲਾ,
ਹੂੰ
ਪੰਜਾਬ ਦੇ ਵਿੱਚ ਇਹ ਕੋਈ ਪਹਿਲਾ ਮਾਮਲਾ ਨਹੀਂ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਅਫਸਰਸ਼ਾਹੀ, ਵਕੀਲ, ਡਾਕਟਰ ਤੇ ਕਈ ਹੋਰ ਵੱਡੇ ਉੱਚ ਅਧਿਕਾਰੀ ਡਿਜ਼ੀਟਲ ਅਰੈਸਟ ਦੇ ਵਿੱਚ ਕਰੋੜਾਂ ਰੁਪਏ ਗਵਾ ਚੁੱਕੇ ਆ।
ਜੀ, ਹੂੰ ਹੂੰ
ਪ੍ਰਸ਼ਾਸਨ ਬੇਸ਼ੱਕ ਲੱਗਿਆ ਹੋਇਆ, ਪਰ ਅਜੇ ਤੱਕ ਇਸ ਦੀ ਸਫਲਤਾ ਪੱਲੇ ਪੈਂਦੀ ਨਜ਼ਰ ਨਹੀਂ ਆ ਰਹੀ।
ਹੂੰ
ਔਰ ਇਹ ਇੱਕ ਜਲਦੀ ਅਮੀਰ ਹੋਣ ਵਾਲਾ ਰਸਤਾ ਵੀ ਦੇਖ ਰਹੇ ਕੁਝ ਲੋਕ, ਕੁਝ ਅਫਸਰਸ਼ਾਹੀ, ਕੁਝ ਆਮ ਲੋਕ, ਵੀ ਆਪਾਂ ਜਲਦੀ ਅਮੀਰ ਕਿਵੇਂ ਹੋਣਾ, ਤੇ ਇਹ ਉਸ ਵੱਲ ਨੂੰ ਵੀ ਜਿਹੜੇ ਹੈਗੇ ਨੇ ਜਾ ਰਹੇ ਆ।
ਜੀ। ਹੂੰ
ਹੁਣ ਜਦੋਂ ਆਪਾਂ ਗੱਲ ਇੱਕ ਆਈਜੀ ਲੈਵਲ ਦੇ ਅਧਿਕਾਰੀ ਦੀ ਗੱਲ ਕਰਦੇ ਹਾਂ, ਹੁਣ ਸਾਬਕਾ ਆਈਜੀ ਅਮਰ ਸਿੰਘ ਚਾਹਲ 8 ਕਰੋੜ ਤੋਂ ਵੱਧ ਦਾ ਦੱਸਿਆ ਜਾ ਰਿਹਾ ਕਿ ਉਹਨਾਂ ਨਾਲ ਫਰਾਡ ਹੋਇਆ।
ਹੂੰ ਜੀ। ਹੂੰ ਜੀ।
ਹੁਣ ਇਹ ਵੀ ਹੈ ਕਿ ਪੈਸਾ ਉਹਦੇ ਕੋਲੇ ਨਹੀਂ ਸੀ, ਜਿਹੜਾ ਉਹਨਾਂ ਨੇ ਇੱਕ ਪੱਤਰ ਲਿਖਿਆ ਬੜਾ ਲੰਬਾ ਚੌੜਾ, ਪੀਐਮ, ਸੀਐਮ ਤੇ ਹੋਰ ਜਿੰਨੇ ਤੁਸੀਂ ਅਧਿਕਾਰੀਆਂ ਨੂੰ ਲਿਖਿਆ।
ਹੂੰ ਅਧਿਕਾਰੀ ਹੈ। ਹੂੰ
ਤਾਂ ਪਹਿਲੀ ਗੱਲ ਤਾਂ ਇਹ ਕਿ ਜਿਹੜਾ ਉਹਨਾਂ ਨੇ ਪੱਤਰ ਲਿਖਿਆ, ਉਸ ਪੱਤਰ ਤੇ ਕਾਰਵਾਈ ਕੀ ਹੋਈ?
ਹੂੰ ਜੀ।
ਕੀ ਉਹਨੂੰ ਡੀਜੀਪੀ ਪੰਜਾਬ, ਸੀਐਮ ਪੰਜਾਬ ਜਾਂ ਹੋਰ ਅਧਿਕਾਰੀਆਂ ਨੇ ਹਲਕੇ 'ਚ ਲਿਆ?
ਹੂੰ ਜੀ।
ਕਾਰਵਾਈ ਨਹੀਂ ਹੋਈ। ਫਿਰ ਜਾਂ ਫਿਰ ਜਿਹੜਾ ਉਹਨਾਂ ਨੇ ਕਦਮ ਚੁੱਕਿਆ, ਆਪਣੇ ਆਪ ਨੂੰ ਗੋਲੀ ਮਾਰੀ, ਆਤਮ ਹੱਤਿਆ ਕਰਨ ਦਾ, ਤਾਂ ਕੀ ਉਹ ਪੈਸੇ ਤਾਂ ਉਹਨਾਂ ਦੇ 8 ਲੱਖ ਤੋਂ 8 ਕਰੋੜ ਤੋਂ ਵੱਧ ਗਏ, ਤਾਂ ਉਸ ਤੋਂ ਵੱਧ ਕੇ ਕੀ ਉਹ ਜਿਹੜੀ ਕਾਰਵਾਈ ਨਹੀਂ ਹੋਈ, ਕੀ ਉਹਨਾਂ ਨੇ ਕਾਰਵਾਈ ਨਾ ਹੋਣ ਤੋਂ ਦੁਖੀ ਹੋ ਕੇ ਕਦਮ ਚੱਕਿਆ, ਵੀ ਇੱਕ ਵੱਡਾ ਸਵਾਲ ਹੈ।
ਹੂੰ ਜੀ। ਹੂੰ ਹੂੰ ਜੀ ਜੀ ਬਿਲਕੁਲ।
ਠੀਕ ਹੈ, ਕਿਉਂਕਿ ਪਹਿਲਾ ਸਵਾਲ ਤਾਂ ਇਹ ਕਿ ਉਹਨਾਂ ਨਾਲ 8 ਕਰੋੜ ਤੋਂ ਵੱਧ ਦੀ ਠੱਗੀ ਹੋ ਗਈ।
ਹੂੰ ਹੂੰ
ਦੂਜਾ ਇਹ ਕਿ ਜਦੋਂ ਉਹਨਾਂ ਨੇ ਦਰਖਾਸਤ ਦਿੱਤੀ, ਕਾਰਵਾਈ ਨਹੀਂ ਹੋਈ।
ਹੂੰ ਜੀ।
ਜੇ ਸਮਾਂ ਰਹਿੰਦਿਆਂ ਕਾਰਵਾਈ ਹੋ ਜਾਂਦੀ, ਉਸ ਵਿਅਕਤੀ ਤੇ ਕਾਰਵਾਈ ਹੁੰਦੀ, ਇਹਨਾਂ ਨੂੰ ਲੱਗਦਾ ਵੀ ਹਾਂ ਕਾਰਵਾਈ ਹੋ ਰਹੀ ਹੈ, ਤਾਂ ਫਿਰ ਸ਼ਾਇਦ ਉਹ ਕਦਮ ਨਾ ਚੁੱਕਦੇ।
ਹੂੰ ਹੂੰ ਜੀ।
ਹੁਣ ਅਗਲਾ ਸਵਾਲ ਪੈਦਾ ਹੋ ਗਿਆ ਕਿ ਕੀ ਪੁਲਿਸ ਦੇ ਉੱਚ ਅਧਿਕਾਰੀ ਵੀ ਆਪਣੀ ਪੁਲਿਸ ਦੇ ਉੱਪਰ ਸਵਾਲ ਖੜਾ ਕਰ ਰਹੇ ਕਿ ਕਾਰਵਾਈ ਨਹੀਂ ਹੁੰਦੀ?
ਹੂੰ ਹੂੰ
ਬੇਸ਼ੱਕ ਹੁਣ ਪਟਿਆਲਾ ਪੁਲਿਸ ਨੇ ਪਰਚਾ ਦਰਜ ਕਰ ਲਿਆ, ਕਾਰਵਾਈ ਸ਼ੁਰੂ ਕਰਤੀ ਹੈ।
ਜੀ।
ਅਜੇ ਤੱਕ ਕੋਈ ਇਹ ਗੱਲ ਸਾਹਮਣੇ ਨਹੀਂ ਆਈ ਕਿ ਗ੍ਰਿਫਤਾਰੀ ਕਿਹਦੀ ਹੋਈ ਹੈ ਜਾਂ ਕਿਵੇਂ ਹੋਈ ਹੈ ਜਾਂ ਕੌਣ ਇਸ ਵਿੱਚ ਇਨਵੋਲਵਮੈਂਟ ਹੈ।
ਹੂੰ
ਪਰ ਇੱਕ ਗੱਲ ਜ਼ਰੂਰ ਹੈ ਕਿ ਇਹ ਸ਼ੁਰੂਆਤ ਕਿੱਥੋਂ ਹੋਈ ਹੈ।
ਜੀ। ਹੂੰ
ਪਟਿਆਲਾ ਦੇ ਹੀ ਨਹੀਂ, ਪੂਰੇ ਪੰਜਾਬ ਦੇ ਇੱਕ ਰਿਟਾਇਰਡ ਆਈਪੀਐਸ ਅਧਿਕਾਰੀਆਂ ਦਾ ਇੱਕ ਦੱਸਿਆ ਜਾਂਦਾ ਕਿ ਇੱਕ WhatsApp group ਹੈ।
ਹੂੰ
ਹੁਣ ਉਸ WhatsApp group ਦੇ ਵਿੱਚ ਇੱਕ ਰਜਤ ਵਰਮਾ ਨਾਮ ਦਾ ਕੋਈ ਵਿਅਕਤੀ ਸ਼ਾਮਲ ਹੋ ਜਾਂਦਾ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਕਿ ਉਹ ਰਜਤ ਵਰਮਾ ਜਿਹੜਾ ਸਾਬਕਾ ਅਧਿਕਾਰੀ ਜਾਂ ਮੌਜੂਦਾ ਨਹੀਂ, ਉਸ ਵਿਅਕਤੀ ਨੂੰ ਇਸ ਗਰੁੱਪ ਦੇ ਵਿੱਚ ਸ਼ਾਮਲ ਕਿਹਨੇ ਕੀਤਾ?
ਹੂੰ ਹੂੰ ਜੀ।
ਇੱਕ ਆਈਪੀਐਸ ਰਿਟਾਇਰਡ ਅਧਿਕਾਰੀਆਂ ਦਾ ਗਰੁੱਪ ਹੋਵੇ ਤੇ ਇੱਕ ਆਮ ਠੱਗ ਕਿਸਮ ਦਾ ਵਿਅਕਤੀ ਉਸ ਗਰੁੱਪ ਦੇ ਵਿੱਚ ਸ਼ਾਮਲ ਹੋ ਜੇ, ਉਹਦਾ ਫੜਨਾ ਉਹਨੂੰ ਸੌਖਾ ਵੀ।
ਜੀ। ਹੂੰ ਜੀ।
ਦੇਖੋ ਵੀ ਉਹਨੂੰ ਸ਼ਾਮਲ ਕਿਹਨੇ ਕੀਤਾ ਗਰੁੱਪ ਦੇ ਵਿੱਚ, ਉਹਦਾ ਪਤਾ ਲੱਗ ਜਾਏਗਾ ਐਡਮਿਨ ਕੌਣ ਸੀ।
ਸਾਫ਼ ਪਤਾ ਚੱਲ ਜਾਂਦਾ ਐਡਮਿਨ ਕੌਣ ਸੀ, ਕਿਹਨੇ ਐਡਮਿਟ ਕਰਿਆ। ਬਿਲਕੁਲ। ਹੂੰ
ਠੀਕ ਹੈ, ਔਰ ਠੀਕ ਹੈ ਕਿ ਪੁਲਿਸ ਨੇ ਉਹ ਐਡਮਿਨ ਨੂੰ ਵੀ ਇਨਵੋਲਵ ਕਰ ਲਿਆ ਵੀ ਐਡਮਿਨ ਕੌਣ।
ਹੂੰ
ਹੁਣ ਐਡਮਿਨ ਮੇਰਾ ਸਾਬਕਾ ਅਧਿਕਾਰੀ ਹੋਏਗਾ ਨਾ, ਤੇ ਜੇ ਸਾਬਕਾ ਅਧਿਕਾਰੀ ਨਹੀਂ, ਇੱਕ ਆਮ ਬੰਦਾ, ਤਾਂ ਫਿਰ ਉਹ ਆਮ ਬੰਦਾ ਵੀ ਕਿਵੇਂ ਪਿਆ ਗਰੁੱਪ 'ਚ, ਉਹਨੂੰ ਵੀ ਕਿਹਨੇ ਐਡ ਕੀਤਾ?
ਜੀ। ਹੂੰ ਹੂੰ ਉਸ ਨੂੰ ਵੀ ਕਿਸੇ ਨੇ ਐਡ ਕਰਿਆ ਹੋਵੇ। ਹੂੰ ਫਿਰ ਉਸ ਨੂੰ ਹੂੰ
ਤਾਂ ਇਹਦਾ ਮਤਲਬ ਇਹ ਕਿ ਜਿਹੜੀ ਚੇਨ ਤਾਂ ਇੱਕ ਸਾਬਕਾ ਅਧਿਕਾਰੀ ਤੋਂ ਹੀ ਚੱਲਣੀ ਆ।
ਜੀ ਬਿਲਕੁਲ।
ਠੀਕ ਹੈ, ਫਿਰ ਉਸ ਜਦੋਂ ਰਜਤ ਵਰਮਾ ਨੇ ਉੱਥੇ ਸੁਪਨੇ ਦਿਖਾਏ ਤਾਂ ਹੌਲੀ ਹੌਲੀ ਜਿਹੜੇ ਅਧਿਕਾਰੀ ਨੂੰ ਉਸ ਦਾ ਫਰਾਡ ਕਰਨ ਦਾ ਤਰੀਕਾ ਪਸੰਦ ਆਇਆ, ਲਾਲਚ ਦੇਣ ਦਾ ਪਸੰਦ ਆਇਆ, ਉਹਨੇ ਇੱਕ ਵੱਖਰਾ ਗਰੁੱਪ ਬਣਾਇਆ ਸੀ F777।
ਹੂੰ ਹੂੰ ਅੱਛਾ।
ਉਹ ਅਧਿਕਾਰੀਆਂ ਨੂੰ ਉਹਨੇ ਉਸ ਗਰੁੱਪ 'ਚ ਸ਼ਾਮਲ ਕਰ ਲਿਆ।
ਹੂੰ
ਫਿਰ ਇਧਰੋਂ ਖਤਮ ਹੋ ਗਿਆ ਤਾਂ ਉਹ ਫਿਰ ਜਿਹੜੀ ਚੈਟਿੰਗ F777 'ਚ ਸ਼ੁਰੂ ਹੋ ਗਈ, ਉਹ ਇੱਕ ਨਵਾਂ ਗਰੁੱਪ ਬਣ ਗਿਆ ਠੀਕ ਹੈ, ਜਿੱਥੋਂ ਇਹ ਸਾਰਾ ਡਿਜੀਟਲ ਫਰਾਡ ਦਾ ਜਿਹੜਾ ਸਿਸਟਮ ਸਾਰਾ ਸ਼ੁਰੂ ਹੋਇਆ।
ਜੀ, ਜੀ।
ਫਿਰ ਵੱਡੀ ਗੱਲ, ਜਿਹੜੇ ਪੈਸੇ ਆ ਉਹ ਕੈਸ਼ ਨਹੀਂ ਗਏ, ਸਾਰੀ ਪੇਮੈਂਟ ਬੈਂਕਿੰਗ ਟ੍ਰਾਂਸਫਰ ਹੈ। ਤੇ ਜਦੋਂ ਬੈਂਕਿੰਗ ਟ੍ਰਾਂਸਫਰ ਆ ਤੇ ਫਿਰ ਇਹ ਵੀ ਪਤਾ ਲੱਗੂ ਗਈ ਕਿਹਦੇ ਖਾਤੇ 'ਚ।
ਜੀ ਬਿਲਕੁਲ।
ਜੇ ਤਾਂ ਹੁੰਦਾ ਕੈਸ਼ ਫਿਰ ਤਾਂ ਲੱਗਦਾ ਕੈਸ਼ ਲੈ ਗਿਆ। ਟੋਟਲ ਕਰੋੜਾਂ ਦੀ ਟ੍ਰਾਂਜੈਕਸ਼ਨ ਇੱਕ ਨੰਬਰ 'ਚ ਗਈ ਹੈ।
ਜੀ ਬਿਲਕੁਲ।
ਫਿਰ ਇਹ ਵੀ ਲਿਖਿਆ ਪੱਤਰ 'ਚ ਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਸੀ, ਮੈਂ ਆਪਣੇ ਹੋਰ ਯਾਰ ਦੋਸਤ ਮਿੱਤਰਾਂ ਤੋਂ, ਮੰਨ ਲਓ ਕਈ ਵਾਰ ਆਪਾਂ ਦੇਖਦੇ ਹਾਂ ਕਿ ਆਪਣੇ ਵੀ ਕੋਲ ਵੀ ਕਈ ਵਾਰ ਕਈ ਫੋਨ ਆ ਜਾਂਦੇ ਨੇ ਜਾਂ ਕਈ ਵਾਰ ਕੋਈ ਆਪਣੇ ਕੋਈ ਜਾਣ ਪਹਿਚਾਣ ਦਾ ਹੁੰਦਾ ਵੀ ਯਾਰ ਫਲਾਂ ਕੰਪਨੀ ਮੈਂ ਜੁਆਇਨ ਕੀਤੀ ਹੈ, ਤੁਸੀਂ ਵੀ ਮੇਰੇ ਨਾਲ ਆ ਜਾਓ।
ਜੀ।
ਹੁਣ ਅੱਜ ਕੱਲ ਬਹੁ ਗਿਣਤੀ ਲੋਕ ਕੰਪਨੀ ਨਹੀਂ ਦੇਖਦੇ, ਉਹ ਸਿਰਫ ਉਸ ਵਿਅਕਤੀ ਦਾ ਚਿਹਰਾ ਦੇਖਦੇ ਆ, ਏਜੰਟ ਦਾ। ਆਪਾਂ ਜਿਹੜਾ ਬੰਦਾ ਦੂਜਿਆਂ ਨੂੰ ਉਸ ਐਡ ਕਰਦਾ ਆਪਾਂ ਨੂੰ ਏਜੰਟ ਹੀ ਕਹਾਂਗੇ, ਚਾਹੇ ਉਹ ਕਿੱਡਾ ਅਧਿਕਾਰੀ ਹੈ, ਚਾਹੇ ਸਾਬਕਾ, ਚਾਹੇ ਆਮ ਵਿਅਕਤੀ ਕਿਉਂ ਨਾ ਹੋਵੇ, ਉਹ ਇੱਕ ਏਜੰਟ ਹੋਵੇਗਾ।
ਜੀ।
ਆਪਣੇ ਕੋਲੇ ਵੀ ਕੋਈ ਆਏਗਾ ਤਾਂ ਆਪਾਂ ਉਹਦਾ ਚਿਹਰਾ ਦੇਖਾਂਗੇ, ਯਾਰ ਆਪਾਂ ਨੂੰ ਜਾਣ ਪਛਾਣ ਹੈਗੀ ਆ, ਚਲੋ ਕੋਈ ਗੱਲ ਨਹੀਂ, ਇਹਨੇ ਲਾਇਆ ਤਾਂ ਆਪਾਂ ਵੀ ਲਾ ਦਿਓ। ਹੁਣ ਇਹਨਾਂ ਕਰਕੇ ਕਈ ਬੰਦਿਆਂ ਨੇ ਪੈਸੇ ਲਾਤੇ, ਜਦੋਂ ਪੈਸੇ ਵਾਪਸੀ ਨਹੀਂ ਹੋਈ, ਉਧਰੋਂ ਇਨਕਮਿੰਗ ਬੰਦ ਹੋ ਗਈ, ਤਾਂ ਫਿਰ ਦੂਜੇ ਇਹਨਾਂ ਦੇ ਦੋਸਤਾਂ ਮਿੱਤਰਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਤੁਸੀਂ ਮੇਰੇ ਪੂਰੇ ਤਾਂ ਵਾਪਸ ਕਰਾ ਦਿਓ, ਤੁਸੀਂ 1 ਕਰੋੜ ਦਾ 3 ਜਾਂ 2 ਛੱਡੋ, ਤੁਸੀਂ ਮੇਰਾ ਕਰੋੜ ਹੀ ਵਾਪਸ ਕਰਾਓ।
ਜੀ।
ਜਦੋਂ ਦਬਾਅ ਵੱਧਦਾ ਦਿਖਿਆ, ਕਾਰਵਾਈ ਨਹੀਂ ਹੋਈ, ਤੇ ਇਧਰੋਂ ਅਧਿਕਾਰੀਆਂ ਦਾ ਦਬਾਅ ਵਧਣ ਲੱਗਿਆ, ਤੇ ਫਿਰ ਆਪਣੇ ਜਿਹੜੇ ਖਾਸ ਯਾਰ ਦੋਸਤ ਮਿੱਤਰ ਜਿਨ੍ਹਾਂ ਨੇ ਇਹਨਾਂ ਦਾ ਚਿਹਰਾ ਦੇਖ ਕੇ ਪੈਸੇ ਲਾਏ ਸੀ, ਤੇ ਫਿਰ ਇਹਨਾਂ ਨੂੰ ਲੱਗਿਆ ਕਿ ਹੁਣ ਮੈਂ ਉਹਨਾਂ ਨੂੰ ਆਪਣਾ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ। ਉਸੇ ਕਰਕੇ ਸ਼ਾਇਦ ਸਾਬਕਾ ਆਈਜੀ ਨੂੰ ਇੱਕ ਕਦਮ ਚੱਕਣਾ ਪਿਆ। ਤੇ ਫਿਰ ਨਲਾਇਕੀ ਕਿਹਦੀ ਹੈ? ਨਲਾਇਕੀ ਜਾਂ ਤਾਂ ਇਹ ਕਿ ਜਿਹਨੇ ਪੈਸੇ ਗਬਨ ਕੀਤਾ, ਤੇ ਜਾਂ ਫਿਰ ਨਲਾਇਕੀ ਆਪਾਂ ਉਹਨਾਂ ਅਧਿਕਾਰੀਆਂ ਦੀ ਵੀ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੇ ਕਾਰਵਾਈ ਨਹੀਂ ਕੀਤੀ ਪੱਤਰ ਲਿਖਣ ਦੇ ਬਾਵਜੂਦ। ਜੇ ਸਮਾਂ ਰਹਿੰਦਿਆਂ ਕਾਰਵਾਈ ਹੋ ਜਾਂਦੀ ਤਾਂ ਮੈਨੂੰ ਲੱਗਦਾ ਕਿ ਇਹ ਸਮਾਂ ਜਿਹੜਾ ਅੱਜ ਨਹੀਂ ਆਉਣਾ ਸੀ। ਔਰ ਦੂਜੀ ਗੱਲ, ਜਿਹੜੇ ਆਈਜੀ ਅਮਰ ਸਿੰਘ ਚਾਹਲ ਹੈ, ਜੇਰੇ ਇਲਾਜ ਹੈ, 2 ਆਪਰੇਸ਼ਨ ਇਹਨਾਂ ਦੇ ਹੋ ਚੁੱਕੇ ਆ ਤੇ ਹੁਣ ਇਹਨਾਂ ਦੀ ਹਾਲਤ ਪਹਿਲਾਂ ਨਾਲੋਂ ਸੁਧਾਰ ਹੈ। ਇਹ ਵਿਵਾਦਤ ਵੀ ਰਹੇ ਨੇ, ਚਾਰਜ ਸ਼ੀਟ ਵੀ ਰਹੇ ਨੇ, ਬਹਿਬਲ ਕਲਾਂ ਤੇ ਬਰਗਾੜੀ ਕਾਂਡ ਦੇ ਵਿੱਚ ਜਿਹੜਾ ਹੋਏ ਨੇ, ਉਹਨਾਂ 'ਚ ਜਿਹੜੇ ਚਾਰਜ ਸ਼ੀਟਾਂ ਨੇ, ਜਿਹੜੀਆਂ ਅਦਾਲਤੀ ਕੇਸ ਆ, ਉਹਨਾਂ ਦੇ ਵਿੱਚ ਇਹਨਾਂ ਦਾ ਨਾਮ ਅੱਜ ਵੀ ਬੋਲਦਾ।
ਅੱਛਾ,
ਠੀਕ ਹੈ। ਉਸ ਤੋਂ ਬਾਅਦ ਹੁਣ ਵੱਡੀ ਗੱਲ ਇਹ ਕਿ ਜਦੋਂ ਕੋਈ ਫਸ ਜਾਂਦਾ ਕਿਸੇ ਲਾਲਚ 'ਚ ਲਾ ਲਓ ਜਾਂ ਕਿਸੇ ਦੇ ਝਾਂਸੇ 'ਚ ਲਾ ਲਓ, ਤੇ ਫਿਰ ਉਹਨੂੰ ਇਹ ਲੱਗਦਾ ਕਿ ਮੈਂ ਹੁਣ ਇਸ ਬੁਰੇ ਤਰੀਕੇ ਨਾਲ ਫਸ ਗਿਆ ਕਿ ਮੇਰਾ ਇੱਥੋਂ ਨਿਕਲਣਾ ਬਹੁਤ ਮੁਸ਼ਕਲ ਆ। ਉਹੀ ਚੀਜ਼ ਆਈਜੀ ਗਿੱਲ ਨਾਲ ਵਾਪਰਦੀ ਨਜ਼ਰ ਆਈ ਤੇ ਜਿਸ ਕਰਕੇ ਅੱਜ ਇਹਨਾਂ ਨੂੰ ਇਸ ਕਦਮ ਤੱਕ ਪਹੁੰਚਣਾ ਪਿਆ। ਅਗਲੀ ਗੱਲ ਇਹ ਆ ਕਿ ਆਪਾਂ ਤਾਂ ਸਿਰਫ ਲੋਕਾਂ ਨੂੰ ਇਹੀ ਅਪੀਲ ਕਰ ਸਕਦੇ ਹਾਂ ਕਿ ਪ੍ਰਸ਼ਾਸਨ ਤੇ ਪੁਲਿਸ ਆਪਣਾ ਕੰਮ ਕਰ ਰਹੇ ਆ। ਹੁਣ ਕੱਲਾ ਪੁਲਿਸ ਤੇ ਪ੍ਰਸ਼ਾਸਨ ਨਹੀਂ, ਕਿ ਕੁਝ ਦਿਨ ਪਹਿਲਾਂ Supreme Court ਆਫ ਇੰਡੀਆ ਨੂੰ ਵੀ ਡਿਜ਼ੀਟਲ ਅਰੈਸਟ ਦੇ ਵਿੱਚ ਦਖਲ ਦੇਣਾ ਪਿਆ ਸੀਗਾ ਤੇ ਇੱਕ ਵੱਡਾ ਆਦੇਸ਼ ਵੀ ਆਇਆ ਸੀ, ਤੁਹਾਡੇ ਯਾਦ ਹੈ ਕਿ ਇਸ ਮਾਮਲੇ ਦੇ ਵਿੱਚ। ਪਰ ਫਿਰ ਵੀ ਗੱਲ ਇਹ ਆ ਕਿ ਅਸੀਂ ਹੁਣ ਇੱਕ ਤਾਂ ਹੁੰਦਾ ਨਾ ਵੀ ਅਨਪੜ੍ਹ ਵਿਅਕਤੀ ਉਹ ਅਜਿਹੇ ਮਾਮਲਿਆਂ 'ਚ ਫਸ ਜੇ, ਕਾਲ ਤਾਂ ਹਰ ਇੱਕ ਨੂੰ ਆਉਂਦੀ ਹੈ, ਕਾਲਾਂ ਮੈਨੂੰ ਵੀ ਆਉਂਦੀਆਂ, ਤੁਹਾਨੂੰ ਵੀ ਆਈਆਂ ਹੋਣੀਆਂ, ਕਈ ਫਰਾਡ ਦੀਆਂ ਕਾਲਾਂ ਆਮ ਲੋਕਾਂ ਨੂੰ ਆਉਂਦੀਆਂ ਰਹਿੰਦੀਆਂ ਨੇ ਤਾਂ।
ਜੀ, ਜੀ ਜੀ ਬਿਲਕੁਲ।
ਪਰ ਇੱਕ ਪੜ੍ਹਿਆ ਲਿਖਿਆ ਵਿਅਕਤੀ, ਜਿਹੜੇ ਪੁਲਿਸ ਅਧਿਕਾਰੀ ਦੀ ਸਾਰੀ ਉਮਰ ਪੁਲਿਸ 'ਚ ਨਿਕਲ ਗਈ, ਲੋਕਾਂ ਨੂੰ ਸ਼ੱਕੀ ਨਿਗਾਹ ਨਾਲ ਹੁੰਦਿਆਂ ਦੇਖ ਕੇ ਨਿਕਲ ਗਈ, ਕਿਉਂਕਿ ਪੁਲਿਸ ਦੀ ਤਾਂ ਅੱਖ ਪਹਿਲਾਂ ਹੀ ਬੜੀ ਤੇਜ਼ ਹੁੰਦੀ ਹੈ, ਉਹਦਾ ਦੂਰੋਂ ਬੰਦੇ ਨੂੰ ਪਹਿਚਾਣ ਲੈਂਦੇ ਨੇ ਬੰਦਾ ਕਿਹੋ ਜਿਹਾ।
ਬਿਲਕੁਲ। ਹੂੰ
ਤੇ ਇੰਨਾ ਹੋਣ ਦੇ ਬਾਵਜੂਦ ਵੀ ਅਸੀਂ ਉਸ ਚੀਜ਼ 'ਚ ਫਸ ਗਏ ਜਿੱਥੋਂ ਲੋਕਾਂ ਨੂੰ ਕੱਢਣਾ ਸੀਗਾ।
ਹੂੰ
ਤੇ ਫਿਰ ਇਹਦਾ ਇੱਕ ਸਾਡੇ ਲਈ ਵੀ ਇੱਕ ਬੜਾ ਵੱਡਾ ਇੱਕ ਸਵਾਲ ਪੈਦਾ ਹੋ ਗਿਆ ਕਿ ਪੁਲਿਸ ਅਧਿਕਾਰੀ, ਹੋਰ ਵੱਡੇ ਵਕੀਲ ਹੈ, ਕੋਈ ਡਾਕਟਰ ਹੈ, ਕੋਈ ਹੋਰ ਪੜ੍ਹੇ ਲਿਖੇ ਲੋਕ ਅੱਜ ਕੱਲ੍ਹ ਡਿਜ਼ੀਟਲ ਅਰੈਸਟ ਦਾ ਸ਼ਿਕਾਰ ਹੋ ਰਹੇ ਆ।
ਜੀ ਹੂੰ ਹੂੰ
ਤਾਂ ਇੱਕ ਸਾਡੇ ਲਈ, ਸਾਡੇ ਸਮਾਜ ਲਈ ਇੱਕ ਬਹੁਤ ਵੱਡਾ ਆਪਾਂ ਇੱਕ ਕਲੰਕ ਕਹਿ ਸਕਦੇ ਹਾਂ ਕਿ ਇਹਨਾਂ ਚੀਜ਼ਾਂ ਤੋਂ ਹੁਣ ਖਹਿੜਾ ਛਡਾਉਣਾ ਸਰਕਾਰ ਤੇ ਪ੍ਰਸ਼ਾਸਨ ਤੇ ਅਦਾਲਤਾਂ ਮਿਲ ਕੇ ਕੋਈ ਕੰਮ ਕਰਨ, ਮਿਲ ਕੇ ਕੋਈ ਮੁਹਿੰਮ ਛੇੜਨ, ਤਾਂ ਹੀ ਇਹ ਤੋਂ ਜਿਹੜਾ ਛੁਟਕਾਰਾ ਉਹ ਹੋ ਸਕਦਾ ਹੈ।
ਜੀ ਹੂੰ ਜੀ ਹੂੰ ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਗੱਲ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਠੱਗੀ ਹੋਈ ਹੈ ਤੇ ਉਹ ਠੱਗ ਬਾਰੇ ਵੀ ਕਿੰਨਾ ਉਹਦਾ ਜਿਗਰਾ ਹੋਏਗਾ ਜਾਂ ਕਿੱਡੀ ਵੱਡੀ ਚੈਨ ਹੋਏਗੀ।
ਬਿਲਕੁਲ, 8 ਕਰੋੜ ਰੁਪਈਆ ਕੋਈ ਛੋਟਾ ਨਹੀਂ ਹੁੰਦਾ।
ਉਹ 8 ਕਰੋੜ ਅਲੱਗ ਗੱਲ ਹੈ ਤੇ ਉਸ ਤੋਂ ਬਾਅਦ ਇੱਕ IAS, IPS, IG ਅਧਿਕਾਰੀਆਂ ਦੇ ਨਾਲ ਇਹ ਠੱਗੀ ਕਰਨੀ, ਇਹ ਪਤਾ ਨਹੀਂ ਕਿੱਡੀ ਵੱਡੀ ਚੈਨ ਹੋਏਗੀ, ਕਿੱਥੇ ਕਿੱਥੇ ਇਹਨਾਂ ਦੇ ਲਿੰਕ ਹੋਣਗੇ, ਕਿਉਂਕਿ ਬਿਲਕੁਲ ਡਰ ਨਹੀਂ, ਇੰਨੇ ਵੱਡੇ ਅਫਸਰਾਂ ਨਾਲ ਜਦੋਂ ਠੱਗੀ ਹੋ ਸਕਦੀ ਹੈ ਤਾਂ ਆਮ ਲੋਕਾਂ ਨਾਲ ਤੇ ਕੀ ਹੋਏਗਾ।
ਬਿਲਕੁਲ।
ਬਾਕੀ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਵੱਲੋਂ ਸਾਈਬਰ ਸੈੱਲ ਅਤੇ IT cell police ਵਿਭਾਗ ਵਿੱਚ ਵੀ ਸਥਾਪਿਤ ਕੀਤੇ ਗਏ ਨੇ। ਅਗਰ ਕੋਈ ਘਟਨਾ ਤੁਹਾਡੇ ਨਾਲ ਵਾਪਰਦੀ ਹੈ ਤਾਂ ਇੱਕ ਵਾਰ ਪੁਲਿਸ ਨਾਲ ਜ਼ਰੂਰ ਸਾਂਝੀ ਕਰੋ ਗੱਲ, ਤਾਂ ਕੁਝ ਨਾ ਕੁਝ ਤੁਹਾਡਾ ਹੱਲ ਹੋ ਸਕਦਾ ਹੈ। ਬਾਕੀ ਅੱਜ ਲਈ Bolda Punjab 'ਚ ਇੰਨਾ ਹੀ, ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।